ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਿਨਾਂ ਸ਼ੱਕ ਪੰਜਾਬ ਦੇ ਲੋਕ, ਪੰਥਕ ਸੋਚ ਰੱਖਣ ਵਾਲੇ ਲੋਕ, ਪੰਜਾਬ ਹਿਤੈਸ਼ੀ ਲੋਕ ਇੱਕ ਅਜਿਹੀ ਪਾਰਟੀ ਨੂੰ ਜਿਉਂਦਾ ਕਰਨਾ ਚਾਹੁੰਦੇ ਨੇ, ਜਿਉਂਦਾ ਰੱਖਣਾ ਚਾਹੁੰਦੇ ਨੇ, ਮੁੜ ਸੁਰਜੀਤ ਕਰਨਾ ਚਾਹੁੰਦੇ ਨੇ, ਜਿਹੜੀ ਪੰਜਾਬ ਦੀ ਗੱਲ ਕਰਦੀ ਹੋਵੇ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਪਾਰਟੀ ਹੋਵੇ, ਪੰਥਕ ਸੋਚ ਵਾਲੀ ਪਾਰਟੀ ਹੋਵੇ, ਪੰਜਾਬ ਦੀ ਆਪਣੀ ਪਾਰਟੀ ਹੋਵੇ, ਪੰਜਾਬ ਦੀ ਖੇਤਰੀ ਪਾਰਟੀ ਹੋਵੇ। ਇਹ ਤਾਂ ਲੋਕ ਚਾਹੁੰਦੇ ਨੇ। ਕੀ ਪੰਜਾਬ ਦੇ ਲੋਕ, ਇਹੀ ਪੰਥਕ ਸੋਚ ਰੱਖਣ ਵਾਲੇ ਲੋਕ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਚਾਹੁੰਦੇ ਨੇ ਕਿ ਨਹੀਂ ਚਾਹੁੰਦੇ? ਇਹ ਇੱਕ ਵੱਡਾ ਸਵਾਲ ਹੈ। ਇਹ ਜਿਹੜੀ ਪਾਰਟੀ ਬਾਰ-ਬਾਰ ਕਿਹਾ ਜਾਂਦਾ ਹੈ, ਜਿਹਦੇ ਲਈ ਬਹੁਤ ਸਿਰ ਤੋੜ ਮਿਹਨਤ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਕਿ ਇਹ ਪਾਰਟੀ ਜਿਹੜੀ ਹੈ 27 ਚ ਜਿੱਤੂਗੀ, ਅਸੀਂ ਸਰਕਾਰ ਬਣਾਵਾਂਗੇ, ਬੜਾ ਕੁਝ ਕਹਿੰਦੇ ਨੇ ਨਾ, ਕੀ ਸੱਚਮੁੱਚ ਮੁੜ ਸੁਰਜੀਤ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ? ਤੇ ਜੇ ਹੋ ਸਕਦਾ ਹੈ, ਉਹ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਹੋ ਸਕਦਾ ਹੈ। ਜੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨਹੀਂ ਚਾਹੁੰਦੇ ਤਾਂ ਕਿਹਦੀ ਅਗਵਾਈ ਚਾਹੁੰਦੇ ਨੇ ਲੋਕ? ਕੀ ਪੰਜ ਮੈਂਬਰੀ ਕਮੇਟੀ 'ਚੋਂ ਕੋਈ ਇਮਰਜ ਹੋਏਗਾ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਤਲਾਸ਼ਣ ਦੀ ਲੋੜ ਹੈ ਅੱਜ। ਇਹਨਾਂ ਵਿੱਚੋਂ ਕੁਝ ਸਵਾਲਾਂ ਬਾਰੇ ਇਸ ਵੀਡੀਓ 'ਚ ਆਪਾਂ ਚਰਚਾ ਕਰਨੀ ਹੈ। ਤੇ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋਏਗਾ ਕਿ ਨਹੀਂ ਹੋਏਗਾ? ਇਹਦੇ 'ਚ ਤਾਂ ਕੋਈ ਸ਼ੱਕ ਨਹੀਂ। ਕੋਈ ਵੀ ਬੰਦਾ, ਇਕੱਲਾ ਸੁਨੀਲ ਜਾਖੜ ਨਹੀਂ ਕਿ ਵਿਰੋਧੀ ਧਿਰ ਕਹਿੰਦੀ ਹੈ, ਕੋਈ ਵੀ ਬੰਦੇ ਨੂੰ ਜੇ ਪੁੱਛੀਏ, ਉਹ ਕਹਿੰਦਾ ਜੀ ਇੱਕ ਪੰਜਾਬ ਦੀ ਖੇਤਰੀ ਪਾਰਟੀ ਤਾਂ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਬਿਨਾਂ ਸ਼ੱਕ ਪੰਜਾਬ ਦੇ ਹਿੱਤਾਂ ਲਈ ਲੰਬਾ ਸਮਾਂ ਲੜਿਆ। ਪੰਜਾਬ ਦੀ ਕੀ, ਦੇਸ਼ ਦੇ ਵਿੱਚ ਰਾਜਾਂ ਦੀ ਖੁਦਮੁਖਤਿਆਰੀ ਦੀ ਗੱਲ ਕੀਤੀ ਹੈ। ਅਨੰਦਪੁਰ ਸਾਹਿਬ ਦਾ ਮਤਾ ਲੈ ਕੇ ਆਏ ਨੇ, ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ। ਬਹੁਤ ਸਾਰੀਆਂ ਗੱਲਾਂ ਲੋਕ ਯਾਦ ਕਰਦੇ ਨੇ ਕਿ ਹਿੰਮਤ ਹੈ ਪੰਜਾਬੀਆਂ 'ਚ, ਖਾਸ ਤੌਰ ਤੇ ਉਹਨਾਂ ਜਥੇਦਾਰਾਂ 'ਚ ਜਿਨ੍ਹਾਂ ਨੇ ਕਦੇ ਸੋਚਿਆ ਹੀ ਨਹੀਂ, ਬਸ ਗੁਰੂ ਦੇ ਨਾਂ ਤੇ, ਪੰਥ ਦੇ ਨਾਂ ਤੇ, ਤੱਕੜੀ ਦੇ ਨਾਂ ਤੇ ਪਾ ਦਿਓ, ਵੋਟ ਪਾ ਦਿਓ। ਇਹੀ ਕਾਰਨ ਹੈ ਜਦੋਂ ਆਪਾਂ ਕਹਿੰਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੰਨੇ ਸਾਲ ਰਾਜ ਕੀਤਾ ਜੀ, 25 ਸਾਲ ਅਕਾਲੀਆਂ ਨੇ, ਉਹ ਸਾਰਾ ਕੁਝ ਠੀਕ ਇਸੇ ਕਰਕੇ ਹੀ ਹੈ ਕਿ ਜਿਹੜੇ ਲੋਕ ਸੀ ਨਾ, ਜਿਹੜੇ ਪੰਥਕ ਸੋਚ ਰੱਖਣ ਵਾਲੇ ਲੋਕ, ਉਹ ਪੰਥ ਦੇ ਨਾਂ ਤੇ ਵੋਟ ਪਾਉਂਦੇ ਸੀ, ਉਹ ਬਾਬੇ ਦੀ ਤੱਕੜੀ ਦੇ ਨਾਂ ਤੇ ਵੋਟ ਪਾ ਦਿੰਦੇ ਸੀ। ਤੇ ਦੂਜੇ ਪਾਸੇ ਕੀ ਇਹ ਸਾਰਾ ਕੁਝ ਜੋ ਚੱਲ ਰਿਹਾ, ਕੀ ਹਾਲਾਤ ਉਹੋ ਜਿਹੇ ਨੇ ਹੁਣ? ਕੀ ਉਵੇਂ ਲੋਕ ਸੋਚਦੇ ਨੇ? ਨਹੀਂ, ਹੁਣ ਉਸ ਤਰ੍ਹਾਂ ਨਹੀਂ ਸੋਚਦੇ। ਇਹਦੇ ਦੋ ਕਾਰਨ ਨੇ। ਇੱਕ ਤਾਂ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਮੁੜ ਸੁਰਜੀਤ ਹੋਣ ਲਈ ਤਿਆਰ ਹੈ, ਜਾਂ ਤਿਆਰੀ ਕੀਤੀ ਜਾ ਰਹੀ ਹੈ ਜਾਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਯਤਨ ਕੀਤਾ ਜਾ ਰਿਹਾ ਹੈ, ਪ੍ਰਚਾਰ ਕੀਤਾ ਜਾ ਰਿਹਾ ਹੈ, ਕੀ ਸੱਚਮੁੱਚ ਅਗਵਾਈ ਦੇ ਯੋਗ ਨੇ ਉਹ? ਕੀ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਤੋਂ ਸਭ ਕੁਝ ਸਿੱਖ ਲਿਆ? ਇੱਕ ਗੱਲ ਤਾਂ ਮੰਨਣੀ ਪਊ ਨਾ, ਬੜੇ ਮੰਤਰ ਜਾਣਦੇ ਸੀ ਪ੍ਰਕਾਸ਼ ਸਿੰਘ ਬਾਦਲ। ਸਿੰਧੂ ਸਿੱਖ ਏਕਤਾ ਦਾ ਮੰਤਰ ਕਹਿ ਲਓ, ਸਭ ਤੋਂ ਵੱਡਾ ਮੰਤਰ ਸੀ ਜਿਹੜਾ ਨਹੀਂ ਸਿੱਖਿਆ ਸੁਖਬੀਰ ਸਿੰਘ ਬਾਦਲ ਨੇ, ਉਹ ਸੀ ਮਿੱਠ ਬੋਲਣਾ, ਸਤਿਕਾਰ ਨਾਲ ਬੋਲਣਾ, ਉੱਚਾ ਨਾ ਬੋਲਣਾ, ਵਿਰੋਧੀ ਨੂੰ ਵੀ ਪਿਆਰ ਨਾਲ ਬੋਲਣਾ, ਸਰਦਾਰ ਜੀ ਤੇ ਕਾਕਾ ਜੀ ਕਹਿਣਾ, ਅੰਦਰੋਂ ਜੋ ਮਰਜ਼ੀ ਕਰ ਦੋ। ਮਤਲਬ ਕਿ ਬੋਲਬਾਣੀ 'ਚ ਨਹੀਂ ਨਾ, ਬੋਲਬਾਣੀ 'ਚ ਤਾਂ ਜੇ ਮਤਲਬ ਜਿਵੇਂ ਇਹ ਹੁਣ ਵੀ ਦਬਕੇ ਮਾਰਦੇ ਨੇ ਦੋਨੇ ਹੀ, ਮਜੀਠੀਆ ਵੀ ਅਫਸਰਾਂ ਨੂੰ, ਤੇ ਉਹਨਾਂ ਬਾਰੇ ਤਾਂ ਮਸ਼ਹੂਰ ਹੈ। ਮੈਨੂੰ ਇੱਕ ਅਫਸਰ ਨੇ ਦੱਸਿਆ, ਕਹਿੰਦੇ ਮੈਥੋਂ ਇੱਕ ਨਜਾਇਜ਼ ਕੰਮ ਕਰਾਉਣਾ ਚਾਹੁੰਦੇ ਸੀ ਪ੍ਰਕਾਸ਼ ਸਿੰਘ ਬਾਦਲ, ਕਹਿੰਦੇ ਮੈਨੂੰ ਫੋਨ ਆਇਆ, ਮੈਂ ਚੁੱਪ ਰਿਹਾ, ਫੇਰ ਆਇਆ, ਕਹਿਣ ਲੱਗੇ ਵੀ ਮੈਂ ਕਿਹਾ ਜੀ ਇਹ ਕੰਮ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਨਜਾਇਜ਼ ਕੰਮ ਹੈ। ਚਲੋ ਕਹਿੰਦੇ ਦੋ ਕੁ ਦਿਨਾਂ ਬਾਅਦ ਫੋਨ ਆਇਆ, ਕਾਕਾ ਜੀ ਨਹੀਂ ਹੋਣਾ ਕੰਮ? ਕਹਿੰਦੇ ਜੀ, ਮੈਂ ਕਿਹਾ ਨਹੀਂ। ਚਲੋ ਛੱਡੋ, ਤੁਸੀਂ ਐਂ ਦੱਸੋ ਤੁਹਾਨੂੰ ਅਸੀਂ ਕਿੱਥੇ ਬਦਲੀਏ? ਮਤਲਬ ਕਿ ਥ੍ਰੈਟ ਵੀ ਇਸ ਤਰੀਕੇ ਨਾਲ ਕਰਦੇ ਸੀ, ਇਹਨਾਂ ਵਾਂਗੂ ਨਹੀਂ ਕਰਦੇ ਸੀ, ਖੂੰਜੇ ਲਾ ਦਾਂਗੇ, ਇਹ ਕਰ ਦਾਂਗੇ, ਉਹ ਨਹੀਂ ਨਾ। ਬੋਲ ਬਾਣੀ ਜਿਹੜੀ ਪੋਲਿਟਿਕਸ ਦੇ ਵਿੱਚ ਨਾ, ਭਾਸ਼ਣ ਕਲਾ ਤੇ ਬੋਲ ਬਾਣੀ ਬਹੁਤ ਮੈਟਰ ਕਰਦੀ ਹੈ। ਕੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਬਾਪੂ ਤੋਂ ਇਹ ਕਲਾ ਸਿੱਖੀ ਕਿ ਅਫਸਰਾਂ ਨਾਲ ਕਿਵੇਂ ਬੋਲਣਾ, ਕਿ ਜੇ ਕਿਸੇ ਨੂੰ ਮਤਲਬ ਤੁਸੀਂ ਕਿਸੇ ਨੂੰ ਖੂੰਜੇ ਵੀ ਲਾਉਣਾ ਹੈ ਤਾਂ ਕੀ ਕਹਿ ਕੇ ਲਾਉਣਾ, ਕੀ ਉਸ ਤਰ੍ਹਾਂ ਦੀ ਹਉਮੈ ਨੂੰ ਪ੍ਰਗਟ ਕਰਨਾ ਕਿ ਨਹੀਂ ਕਰਨਾ? ਇਹ ਬਹੁਤ ਬਹੁਤ ਵੱਡਾ ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ 'ਚ ਇਹ ਗੱਲ ਨਹੀਂ, ਨੰਬਰ 1, ਨਹੀਂ ਸਿੱਖੀ। ਨੰਬਰ 2, ਪ੍ਰਕਾਸ਼ ਸਿੰਘ ਬਾਦਲ ਜੋ ਮਰਜ਼ੀ ਸੀ, ਚਲੋ ਉਹਨਾਂ ਖਾਂਦੇ ਪੀਂਦੇ ਸਰਦਾਰਾਂ ਚੋਂ ਸੀ, ਪਰ ਫਿਰ ਵੀ ਜੇਲ੍ਹ 'ਚ ਗਿਆ, 25 ਤਾਰਾ ਪਾੜੀ, ਬੜੀਆਂ, ਜਦੋਂ ਅਕਾਲੀ ਦਲ ਕੋਈ ਮੋਰਚਾ ਲਾਉਂਦਾ ਸੀ ਅੱਗੇ ਰਿਹਾ। ਉਹ ਜੋੜ ਤੋੜ ਦੀ ਰਾਜਨੀਤੀ ਦਾ ਮਾਹਰ ਸੀ, ਸਭ ਨੂੰ ਪਤਾ ਹੈ। ਜੇ ਸੁਰਜੀਤ ਸਿੰਘ ਬਰਨਾਲਾ ਨੂੰ ਖੂੰਜੇ ਲਾਇਆ, ਜੇ ਬਿਨਾਂ ਸ਼ਰਤ ਨਾ ਸਪੋਰਟ ਕੀਤੀ ਹੁੰਦੀ ਤਾਂ ਬਰਨਾਲਾ ਬਣ ਸਕਦਾ ਸੀ, ਬਣ ਵੀ ਗਿਆ ਸੀ ਇੱਕ ਵਾਰੀ ਤਾਂ ਬਰਨਾਲਾ, ਤੁਹਾਨੂੰ ਪਤਾ ਹੀ ਹੈ ਕਿਵੇਂ ਉਹਨੂੰ ਫਿਰ ਉਤਾਰਿਆ। ਉਹ ਸਾਰੇ ਜੋੜ ਤੋੜ ਦੀ ਰਾਜਨੀਤੀ ਚੋਂ ਇਹ ਸ਼ਾਇਦ ਸੁਖਬੀਰ ਸਿੰਘ ਬਾਦਲ ਨਹੀਂ ਸਿੱਖਿਆ। ਸਭ ਤੋਂ ਵੱਡਾ ਜਿਹੜਾ ਪੁਆਇੰਟ ਹੈ, ਸਭ ਤੋਂ ਵੱਡਾ ਪੁਆਇੰਟ ਸੁਖਬੀਰ ਸਿੰਘ ਬਾਦਲ ਦਾ, ਕਿ ਸੁਖਬੀਰ ਸਿੰਘ ਬਾਦਲ ਦੀ ਆਪਦੀ ਕੁਰਬਾਨੀ ਕੀ ਹੈ ਸ਼੍ਰੋਮਣੀ ਅਕਾਲੀ ਦਲ ਲਈ? ਸਿਰਫ ਤੇ ਸਿਰਫ ਇਹੀ ਕਿ ਉਹ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਹੈ।
ਸ਼੍ਰੋਮਣੀ ਅਕਾਲੀ ਦਲ ਲਈ, ਪੰਜਾਬ ਲਈ ਕੀ ਕੀਤਾ? ਪ੍ਰਕਾਸ਼ ਸਿੰਘ ਦੇ ਮੁੰਡੇ ਨੂੰ ਪ੍ਰਧਾਨਗੀ ਮਿਲ ਗਈ ਤੇ ਉਦੋਂ ਬਾਅਦ ਡਿਪਟੀ ਸੀਐਮ ਬਣ ਗਿਆ, ਹੋਮ ਮਿਨਿਸਟਰ ਬਣ ਗਿਆ, ਇਹੀ ਹੈ ਨਾ। ਆਪ ਕੀ ਕੀਤਾ? ਆਪ ਕੀ ਖੱਟਿਆ? ਇਹ ਤਾਂ ਬਾਪੂ ਦੀ ਖੱਟੀ ਹੋਈ ਕਮਾਈ ਹੈ ਨਾ। ਤਾਂ ਹੁਣ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਤੁਸੀਂ ਦੱਸੋ ਫਿਰ ਜਿਹੜੀ ਕਮਾਈ ਬਾਪੂ ਨੇ ਦਿੱਤੀ ਖੱਟ ਕੇ, ਉਹਦਾ ਯੂਜ਼, ਉਹਦਾ ਮਿਸਯੂਜ਼, ਵਰਤੋਂ ਤੇ ਦੁਰਵਰਤੋਂ, ਔਰ ਕਿਹੜੇ ਕੰਮ ਲਈ ਵਰਤੋਂ ਕੀਤੀ ਤੇ ਦੁਰਵਰਤੋਂ ਕਿੱਥੇ ਕਿੱਥੇ ਕੀਤੀ, ਉਹ ਆਪਦੇ ਖਾਤੇ 'ਚ ਪੈ ਗਏ ਹੁਣ। ਮਤਲਬ ਕਦੇ ਸੁਣਿਆ ਕਿ ਜੇ ਬੇਅਦਬੀ ਦਾ ਮਾਮਲਾ, ਪ੍ਰਕਾਸ਼ ਸਿੰਘ ਬਾਦਲ ਸੀ ਨਾ ਮੁੱਖ ਮੰਤਰੀ, ਲੇਕਿਨ ਬਾਦਲ ਦੀ ਬਜਾਏ ਸੁਖਬੀਰ ਸਿੰਘ ਬਾਦਲ ਤੇ ਜਾਂਦਾ। ਕੋਟਕਪੁਰਾ, ਬਹਿਬਲ ਕਲਾਂ, ਜਿਵੇਂ ਉੱਥੇ ਹੋਇਆ, ਜਿਵੇਂ ਬੈਠੀ ਸੰਗਤ ਤੇ ਗੋਲੀਆਂ ਚੱਲੀਆਂ, ਬਾਛੜਾਂ ਪਾਣੀ ਦੀਆਂ ਗੰਦੇ ਦੀਆਂ ਪਈਆਂ, ਉਹਦਾ ਆਰਡਰ ਕਿਹਨੇ ਦਿੱਤਾ? ਉਹਦਾ ਆਰਡਰ ਸੁਖਬੀਰ ਸਿੰਘ ਬਾਦਲ ਦੇ ਨਾਂ ਲੱਗਦਾ, ਹੋਮ ਮਿਨਿਸਟਰ ਦੇ ਨਾਂ ਲੱਗਦਾ। ਮਤਲਬ ਕਿ ਵਰਤੋਂ ਦੁਰਵਰਤੋਂ, ਕੁਰਬਾਨੀ ਕੋਈ ਨਹੀਂ। ਉਹ ਇਸ ਕਰਕੇ ਸੁਖਬੀਰ ਸਿੰਘ ਬਾਦਲ ਤੇ ਲੋਕ ਉਸ ਤਰ੍ਹਾਂ ਹੀ ਨੇ। ਆ ਦੇਖ ਲਓ, ਲਗਾਤਾਰ ਹਾਰਾਂ ਦਾ ਮੂੰਹ ਦੇਖਣਾ ਪੈ ਰਿਹਾ ਨਾ, ਇਸੇ ਕਰਕੇ ਹੀ ਹੈ। ਫਿਰ ਜਿਵੇਂ ਪ੍ਰਦੀਪ ਕਲੇਰ ਨੇ ਦੱਸਿਆ ਹਉਮੈ, ਮਤਲਬ ਜੇ ਹਉਮੈ ਹੈ ਵੀ, ਪ੍ਰਕਾਸ਼ ਸਿੰਘ ਬਾਦਲ 'ਚ ਤਾਂ ਇਹ ਕਲਾ ਸੀ ਨਾ ਵੀ ਹਉਮੈ ਜਿਹੜੀ ਹੈ ਉਹ ਦਿਖਾਵਾ ਬਿਲਕੁਲ ਨਹੀਂ ਸੀ। ਅੰਦਰ ਜਿਹੜਾ ਕੁਛ ਮਰਜ਼ੀ ਚੱਲ ਰਿਹਾ ਉਹ ਤਾਂ ਆਮ ਬੰਦੇ ਨੂੰ। ਹੁਣ ਮੈਂ ਕੀ ਚੀਜ਼ ਹੈ, ਮੈਂ ਇੱਕ ਯੂਨੀਵਰਸਿਟੀ ਦਾ ਪ੍ਰੋਫੈਸਰ, ਜਸਦੇਵ ਸਿੰਘ ਸੰਧੂ ਦਾ ਭੋਗ ਬਰਸੀ ਦਾ, ਮੈਂ ਸਟੇਜ ਸੈਕਟਰੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ। ਮਤਲਬ ਤੁਸੀਂ ਇਹ ਦੇਖੋ ਕਿ ਮੈਨੂੰ ਤਾਂ ਆਰਡਰ ਕੀਤਾ ਜਾ ਸਕਦਾ ਸੀ, ਮੈਨੂੰ ਬੁਲਾਇਆ ਖੁਦ ਸਟੇਜ ਤੇ ਬੈਠੇ ਨੇ ਤੇ ਮੈਨੂੰ ਕਹਿੰਦੇ ਸਰਦਾਰ ਸਾਹਿਬ ਜੇ ਤੁਸੀਂ ਕਿਤੇ ਮੈਨੂੰ ਪਹਿਲਾਂ ਬੁਲਾ ਦਿਓ ਮੈਂ ਅੱਗੇ ਜਾਣਾ। ਆਹ ਤਰੀਕਾ ਸੀ। ਮਤਲਬ ਜੋ ਕੋਈ ਮਰਜ਼ੀ ਕਹਿੰਦਾ ਮੁੱਖ ਮੰਤਰੀ ਦਾ ਆਖਰ, ਲੇਕਿਨ ਇਹ ਹਿਸਾਬ ਸੀ। ਇਹ ਨਹੀਂ ਸੁਖਬੀਰ ਸਿੰਘ ਬਾਦਲ ਜਿਹੜੀ ਹਉਮੈ ਹੈ, ਜਿਹੜਾ ਬੰਦੇ ਦਾ ਦਿਲ ਜਿੱਤਣਾ ਹੈ, ਸਭ ਤੋਂ ਵੱਡੀ ਤਾਂ ਗੱਲ ਪੰਜਾਬੀਅਤ 'ਚ ਹੀ ਹੈ ਵੀ ਓਏ ਇਹ ਆਕੜ ਖਾਂ, ਕੋਈ ਗੱਲ ਨਹੀਂ ਦੇਖਾਂਗੇ। ਇਹ ਜਿਹੜਾ ਹੈ ਨਾ ਉਹਦੇ 'ਚ ਇਹ ਫਿਰ ਥ੍ਰੈਟ, ਭਾਸ਼ਣਾਂ 'ਚ ਥ੍ਰੈਟ, ਉਹ ਤਾਂ ਹੁਣ ਵੀ ਹੈ। ਕੱਲੇ ਕੱਲੇ ਨੂੰ ਦੇਖਾਂਗੇ, ਉਹ ਨਹੀਂ ਦੇਖਿਆ ਮਜੀਠੀਆ ਮੁੱਛਾਂ ਤਾ ਦੇ ਕੇ ਦੇਖੂੰ ਭਗਵੰਤ ਤੈਨੂੰ, ਚੀਕਾਂ ਕਢਾਊਂ ਤੇਰੀਆਂ। ਇਹ ਜਿਹੜਾ ਈਡੀਅਮ ਹੈ ਇਹ ਪੰਥਕ ਈਡੀਅਮ ਨਹੀਂ ਹੈ। ਯਾਨੀ ਪੰਥਕ ਈਡੀਅਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਕੋਲ ਸੀ ਉਹ ਨਹੀਂ ਇਹਨੂੰ ਸਿਖਾ ਸਕੇ ਸੁਖਬੀਰ ਸਿੰਘ ਬਾਦਲ ਨੂੰ।
ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਿਹਾ, ਜਦੋਂ ਇਹਨੇ ਕਿਹਾ ਕਿ 15 ਜੁਲਾਈ ਤੋਂ ਅਸੀਂ ਲੈਂਡ ਪੂਲਿੰਗ ਜਿਹੜਾ ਨੀਤੀ ਦੇ ਖਿਲਾਫ ਸੰਘਰਸ਼ ਸ਼ੁਰੂ ਕਰਾਂਗੇ, ਮੈਂ ਕਿਹਾ ਭਾਈ ਅਕਾਲੀ ਸੰਘਰਸ਼ ਨਹੀਂ, ਮੋਰਚਾ ਲਾਉਂਦੇ ਹੁੰਦੇ ਨੇ। ਪੰਥਕ ਈਡੀਅਮ ਦੀ ਗੱਲ ਜਿਹੜੀ ਹੈ ਉਹ ਤਾਂ ਆਊ ਜੇ ਅਸੀਂ ਧਰਮ ਬਾਰੇ ਪੜ੍ਹਿਆ ਹੋਊ, ਜੇ ਸਾਨੂੰ ਪਤਾ ਹੋਊ ਪੰਥਕ ਰਹੁ ਰੀਤਾਂ ਦਾ, ਤਾਂ ਹੀ ਉਹ ਮੁਹਾਵਰਾ ਆਊ ਨਾ, ਉਹ ਵੀ ਕਿਤੇ ਨਾ ਕਿਤੇ ਕੋਰਾ ਹੈ। ਹੁਣ ਇਹ ਜਿਹੜਾ ਗੱਲ ਹੈ, ਉਦੋਂ ਬਾਅਦ ਪੰਜਾਬੀ ਪਾਰਟੀ ਬਣਾਉਣਾ, ਇਹਨੂੰ ਪੰਥਕ ਏਜੰਡੇ ਤੋਂ ਅਲੱਗ ਕਰਕੇ ਰਾਸ਼ਟਰੀ ਪਾਰਟੀ ਬਣਾਉਣਾ, ਮੈਨੇਜ ਕਰਨਾ, ਜਿਹਨੂੰ ਕਹਿੰਦੇ ਕਿ ਮੈਨੇਜਰ ਵਧੀਆ, ਕਹਿੰਦੇ ਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਵਧੀਆ ਮੈਨੇਜਰ ਹੈ, ਵਧੀਆ ਬਿਜ਼ਨਸਮੈਨ ਹੋ ਸਕਦਾ, ਠੀਕ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਬਿਜ਼ਨਸ, ਇਹਨੇ ਕੀਤਾ ਨਾ ਬਿਜ਼ਨਸ। ਤਾਂ ਹੁਣ ਜਿਹੜਾ ਬਿਜ਼ਨਸਮੈਨ ਹੈ ਉਹ ਪਾਰਟੀ ਨੂੰ ਕਿਵੇਂ ਅੱਗੇ ਲੈ ਕੇ ਜਾਊ? ਤੇ ਇਹ ਇੱਕ ਸਵਾਲ ਹੈ। ਤੇ ਜਿਹਦਾ ਆਪਣਾ ਬਿਜ਼ਨਸ ਹੁੰਦਾ ਹੈ ਤੇ ਉਹਦੇ ਆਪਦੇ ਜਿਹੜੇ ਹਿੱਤ ਨੇ ਉਹ ਪਹਿਲਾਂ ਹੁੰਦੇ ਨੇ ਤੇ ਹਿੱਤਾਂ ਦੀ ਰਾਖੀ ਕਰਨੀ ਹੁੰਦੀ ਹੈ। ਕੇਂਦਰ ਨਾਲ ਟਕਰਾਉਣ ਲਈ ਉਹ ਹਿੱਤ ਨਹੀਂ ਹੋਣੇ ਚਾਹੀਦੇ। ਤਾਂ ਹੀ ਤਾਂ ਹੈ ਕਿ ਜਦੋਂ ਕਹਿੰਦੇ ਜੀ ਪੰਜਾਬ ਦੇ ਲਈ, ਪੰਜਾਬ ਦੇ ਹਿੱਤਾਂ ਦੀ ਰਾਖੀ, ਭਾਈ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਤਾਂ ਉਹੀ ਜਥੇਦਾਰ ਚਾਹੀਦੇ ਨੇ ਜਿਹਨਾਂ ਦੇ ਮੋਢੇ ਤੇ ਕਛਹਿਰਾ ਹੁੰਦਾ ਸੀ, ਤੌਲੀਆ ਹੁੰਦਾ ਸੀ। ਚੱਲ ਭਾਈ ਨਹੀਂ ਚੱਲ ਉੱਥੇ ਚੱਲਦੇ ਹਾਂ, ਆਪਾਂ ਨੂੰ ਕੀ ਫਰਕ ਪੈਂਦਾ? ਇੱਥੇ ਤਾਂ ਬਹੁਤ ਫਰਕ ਪੈਂਦਾ। ਔਰ ਮੋਦੀ ਸਰਕਾਰ 'ਚ ਤਾਂ ਜਿੰਨੇ ਵੀ ਤੁਸੀਂ ਦੇਖਿਆ, ਕਦੇ ਬੋਲਦੇ ਦੇਖਿਆ ਕੋਈ ਈਡੀ ਤੋਂ, ਕਦੇ ਕਿਤੋਂ? ਮਤਲਬ ਚਾਹੇ ਸੁਖਬੀਰ ਸਿੰਘ ਬਾਦਲ ਸਿੱਧਾ ਨਹੀਂ, ਪਰ ਪਤਾ ਤਾਂ ਲੱਗਦਾ। ਗੱਲ ਤਾਂ ਇਹ ਵੀ ਹੈ ਵੀ ਸੁੱਖ ਵਿਲਾਸ ਦੀ ਲੋਕ ਗੱਲਾਂ ਕਰਦੇ ਨੇ, ਟਰਾਂਸਪੋਰਟ ਦੀਆਂ ਗੱਲਾਂ ਕਰਦੇ ਨੇ, ਕਿਵੇਂ ਟਰਾਂਸਪੋਰਟ ਵੱਡੀ ਬਣਾਈ, ਕਿਵੇਂ ਲੋਕਾਂ ਨੂੰ ਕੇਬਲ, ਕਿੰਨਾ ਕੁਛ ਹੁੰਦਾ ਨਾ, ਮਾਫੀਏ ਦੀਆਂ ਗੱਲਾਂ, ਰੇਤੇ ਦੀਆਂ, ਚਿੱਟੇ ਦੀਆਂ, ਚਲੋ ਛੱਡੋ, ਉਹ ਸਾਰੀਆਂ ਗੱਲਾਂ ਜੁੜ ਗਈਆਂ ਨਾਲ। ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਮੁੜ ਸੁਰਜੀਤ ਹੋਣ ਦੀ ਗੱਲ ਹੈ। ਤਾਂ ਜਦੋਂ ਸੁਰਜੀਤ ਹੋਣ ਦਾ ਮੌਕਾ ਆਇਆ ਉਸ ਵੇਲੇ ਫਿਰ ਹੁਕਮਨਾਮਾ 2 ਦਸੰਬਰ ਦਾ, ਉਹ ਤੋਂ ਭੱਜਣ ਵਾਲੀ ਗੱਲ ਆ ਗਈ, ਭਗੌੜਾ ਕਹਿਣਾ ਸ਼ੁਰੂ ਕਰਤਾ। ਇਸ ਦੇ ਬਾਵਜੂਦ ਕਿ ਜਦੋਂ ਗੋਲੀ ਚੱਲੀ ਉਦੋਂ ਕੋਈ ਬਿਲਕੁਲ ਪਤਾ ਹੀ ਨਹੀਂ ਲੱਗਿਆ, ਬੌਂਦਲ ਜਿਹਾ ਗਿਆ ਹੁੰਦਾ ਜਿਵੇਂ ਬੰਦਾ, ਉਸ ਤਰ੍ਹਾਂ ਸੀ, ਜਾਂ ਹਿੰਮਤ ਹੀ ਇੰਨੀ ਸੀ। ਤੇ ਉਹਨੂੰ ਗੱਲ ਨੂੰ ਛੱਡ ਦਈਏ ਜੇ ਆਪਾਂ ਉਹਨੇ ਇੱਕ ਪਾਰਟ ਨੂੰ, ਤੇ ਜੇ ਕਿਤੇ ਬਾਕੀ ਵੀ ਮੰਨਿਆ ਹੁੰਦਾ ਕੀ ਫਰਕ ਪੈਣਾ ਸੀ? ਥੋੜ੍ਹੀ ਜਿਹੀ ਕੁਰਬਾਨੀ ਕੀਤੀ ਹੁੰਦੀ, ਵੱਡਾ ਬੰਦਾ ਬਣ ਜਾਂਦਾ ਸੁਖਬੀਰ ਸਿੰਘ ਬਾਦਲ। ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਦੇ ਮਨ 'ਚ ਇਹ ਪਿਆ ਕਿ ਜੇ ਇੱਕ ਵਾਰੀ ਚਲੀ ਗਈ ਪ੍ਰਧਾਨਗੀ ਮੁੜ ਕੇ ਆਉਣੀ ਨਹੀਂ। ਸੋ ਸੁਖਬੀਰ ਸਿੰਘ ਬਾਦਲ ਦੇ ਬਾਰੇ ਜਿਹੜੇ ਸਵਾਲ ਨੇ ਉਹ ਕਾਫੀ ਵੱਡੇ ਨੇ ਕਿ ਕੀ ਇਹਨਾਂ ਦੀ ਬਹੁਤ ਜ਼ੋਰ ਲਾ ਰਹੇ ਨੇ। ਸੋ ਕੱਲ੍ਹ ਜਦੋਂ ਬਾਦਲ ਆਪਣੇ ਪਿੰਡ ਘਰ ਵਾਲੀ ਕੋਠੀ ਦੇ ਵਿੱਚ ਲੋਕ ਆਏ, ਇਹੀ ਗੱਲ ਕੀਤੀ ਕਿ ਮੈਂ ਨਹੀਂ ਹੁਣ ਚੁੱਪ ਕਰਕੇ ਬੈਠਣਾ, ਤੁਸੀਂ ਵੀ ਨਹੀਂ ਬੈਠਣਾ। ਸਾਰੀ ਆਰਗੇਨਾਈਜੇਸ਼ਨ, ਸਾਰੇ ਅਹੁਦੇਦਾਰ ਬਣਾ ਤੇ ਸਭ ਕੁਝ ਕਰਤਾ ਤੇ ਉਹ ਲੱਗੇ ਨੇ। ਇੱਕ ਹੋਰ ਵੀ ਗੱਲ ਹੈ ਇੱਥੇ ਕਿ ਜਿਹੜੇ ਇਹਦੇ ਸਲਾਹਕਾਰ ਨੇ ਉਹਨਾਂ ਤੇ ਵੀ ਸਵਾਲ ਉੱਠਦਾ ਕਿ ਸਲਾਹਕਾਰ ਹੈ ਕੌਣ, ਕਿਹੋ ਜਿਹੀਆਂ ਸਲਾਹਾਂ ਦਿੰਦੇ ਨੇ, ਕੀ ਉਹ ਸਲਾਹਾਂ ਪੰਥਕ ਹਿੱਤ 'ਚ, ਪਾਰਟੀ ਦੇ ਹਿੱਤ 'ਚ, ਇਹਨਾਂ ਦੇ ਹਿੱਤ 'ਚ ਨੇ? ਨਹੀਂ।
ਬਹੁਤ ਵਾਰ ਉਹ ਆਪਣੇ ਹਿੱਤ 'ਚ ਨੇ, ਉਹਨਾਂ ਨੂੰ ਇਉਂ ਲੱਗਦਾ ਕਿ ਜੇ ਉਹ ਆ ਗਏ ਜਿਹੜੇ, ਜੇ ਏਕਤਾ ਹੋ ਗਈ, ਸਾਡਾ ਨੰਬਰ ਤਾਂ ਬਹੁਤ ਪਿੱਛੇ ਚਲੇ ਜਾਊ। ਹੁਣ ਅਸੀਂ ਦੂਜੀ ਤੀਜੀ ਕਤਾਰ 'ਚ, ਫਿਰ ਪਤਾ ਨਹੀਂ ਅਸੀਂ ਪੰਜਵੀਂ ਛੇਵੀਂ ਕਤਾਰ 'ਚ ਹੋਵਾਂਗੇ। ਉਹ ਵੀ ਨਹੀਂ ਹੋਣ ਦਿੰਦੇ। ਜਿਹੜੀ ਕੁਛ ਆਪ, ਕੁਛ ਸਲਾਹਕਾਰ, ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਤੇ ਹਾਲਾਤ ਇੱਥੇ ਤੱਕ ਪਹੁੰਚ ਗਏ। ਤਾਂ ਹੁਣ ਇਹ ਸਵਾਲ ਦਾ ਜਵਾਬ ਜੇ ਆਪਾਂ ਕਹੀਏ ਕਿ ਕੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਤਕੜਾ ਹੋ ਜੂ, ਇਹ ਤੇ ਤਾਂ ਹਾਲੇ ਪ੍ਰਸ਼ਨ ਚਿੰਨ੍ਹ ਲੱਗ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਹਾਲੇ ਐਕਸੈਪਟ ਨਹੀਂ। ਅਸਲ ਦੇ ਵਿੱਚ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਇਹ ਐਕਸੈਪਟ ਤਾਂ ਉਦੋਂ ਕਰਨਾ ਜਦੋਂ ਦਿਲਾਂ 'ਚ ਸੀ, ਦਿਲਾਂ 'ਚ ਤਾਂ ਹਾਲੇ ਗਿਆ ਹੀ ਨਹੀਂ। ਹਾਲੇ ਤਾਂ ਅਹੁਦਿਆਂ 'ਤੇ ਬਿਠਾਤਾ ਬਾਪੂ ਨੇ। ਆਪਦੀ ਮਿਹਨਤ ਕਿਹੜੀ ਸੀ? ਆਪਦੀ ਮਿਹਨਤ ਕੋਈ ਸੀ ਨਾ, ਉਹ ਦੱਸੋ। ਆਪ ਕੀ ਕੀਤਾ? ਆਪ ਤਾਂ ਅਹੁਦੇ 'ਤੇ ਆ ਗਿਆ ਤੇ ਉਹਦੇ ਤੋਂ ਬਾਅਦ ਅਹੁਦਾ ਮਾਣਿਆ ਹਰ ਤਰੀਕੇ ਨਾਲ। ਤੋ ਇਸ ਕਰਕੇ ਉਹ ਗੱਲ ਤਾਂ ਹਲੇ ਪਈ ਹੈ। ਉਹਦਾ ਜਵਾਬ ਤਾਂ ਇਹੀ ਸੀ ਕਿ ਹਿੰਮਤ ਕਰਦੇ ਕੋਈ ਪੰਜਾਬ ਦੇ, ਕੋਈ ਇੱਕ ਲੜਾਈ ਪੰਜਾਬ ਦੇ ਹੱਕ ਦੀ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੋਵੇ, ਉਹ ਦੱਸ ਦੇਣ ਕੋਈ ਇੱਕ। ਹੁਣ ਵੀ ਜੇ ਭਾਸ਼ਣ ਦਿੰਦੇ ਨੇ, ਸੜਕਾਂ ਬਣਾਈਆਂ, ਬਿਜਲੀ ਫ੍ਰੀ ਕੀਤੀ ਕਿਸਾਨਾਂ ਨੂੰ, ਆਹ ਕੀਤਾ, ਆਟਾ ਦਾਲ, ਸਾਰਾ ਕੁਛ ਉਹੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਉਹ ਹੈ ਨਾ। ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ, ਉਹ ਵੀ ਤਾਂ ਹੋਣਾ ਚਾਹੀਦਾ ਨਾ ਅਕਾਊਂਟ। ਡਿਪਟੀ ਸੀਐਮ ਨੇ ਕੀ ਕੀਤਾ, ਪ੍ਰਧਾਨ ਨੇ ਕੀ ਕੀਤਾ? ਤੇ ਪ੍ਰਧਾਨ ਦੇ ਉਲਟ ਤਾਂ ਕਈ ਗੱਲਾਂ ਆਈਆਂ ਵੀ ਆਹ ਹੋਇਆ ਤੁਹਾਡੀ ਪ੍ਰਧਾਨਗੀ ਦੇ ਵਿੱਚ, ਤੁਹਾਡੀ ਪ੍ਰਧਾਨਗੀ ਦੇ ਵਿੱਚ ਬੇਅਦਬੀ ਹੋਈ, ਸਲਾਬਤਪੁਰੇ ਵਾਲਾ ਕੇਸ ਵਾਪਸ ਹੋਇਆ, ਤੇ ਮਤਲਬ ਉਦੋਂ ਬਾਅਦ ਮਾਫੀ ਹੋਈ, ਇਹ ਗੱਲਾਂ ਤਾਂ ਜੁੜ ਗਈਆਂ। ਤੇ ਲੇਕਿਨ ਕੰਟਰੀਬਿਊਸ਼ਨ ਕੀ ਆਈ, ਇਹ ਸਵਾਲ। ਇਸੇ ਕਰਕੇ ਹਾਲ ਦੀ ਘੜੀ ਲੋਕ ਜ਼ਰੂਰ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਲੋਕ ਜ਼ਰੂਰ ਚਾਹੁੰਦੇ ਨੇ ਇੱਕ ਖੇਤਰੀ ਪਾਰਟੀ ਹੋਵੇ, ਲੋਕ ਇਹ ਚਾਹੁੰਦੇ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ, ਪੰਜਾਬ ਦੇ ਹਿੱਤਾਂ ਲਈ ਲੋੜ ਹੈ, ਪਰ ਕਿਹਦੀ ਅਗਵਾਈ 'ਚ ਹੋਵੇ, ਇੱਕ ਇਹ ਸਵਾਲ, ਇਹਦਾ ਜਵਾਬ ਬਸ ਮੈਂ ਤੁਹਾਡੇ ਲਈ ਛੱਡਤਾ। ਦੂਜੀ ਗੱਲ ਜਿਹੜੀ ਆਪਾਂ ਅਗਲੀ ਵੀਡੀਓ 'ਚ ਪੂਰੀ ਕਰਾਂਗੇ, ਪਰ ਹੁਣ ਉਹਨੂੰ ਟੱਚ ਕਰਦੇ ਹਾਂ ਕਿਉਂਕਿ ਸ਼ੁਰੂ 'ਚ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਉਹ ਵੀ ਕਰਾਂਗੇ। ਉਹ ਹੈ ਫਿਰ ਕੌਣ, ਜੇ ਇਹ ਨਹੀਂ ਤਾਂ ਕੌਣ? ਉਹ ਤਾਂ ਫਿਰ ਹੁਣ ਪੰਜ ਮੈਂਬਰੀ ਕਮੇਟੀ ਆ ਗਈ। ਕੀ ਪੰਜ ਮੈਂਬਰੀ ਕਮੇਟੀਆਂ ਦੇ ਪੰਜੇ ਹੀ? ਕੀ ਮਨਪ੍ਰੀਤ ਇਆਲੀ ਇਮਰਜ ਹੋ ਰਿਹਾ? ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ ਜਾਂ ਗੁਰਪ੍ਰਤਾਪ ਸਿੰਘ ਵਡਾਲਾ? ਤੇ ਕਾਫੀ ਲੋਕ ਇਹ ਵੀ ਕਹਿੰਦੇ ਨੇ ਕਿ ਬੀਬੀ ਸਤਵੰਤ ਕੌਰ, ਉਹਨਾਂ ਨੂੰ ਫਾਇਦਾ ਵੀ ਹੈ ਕਈ ਗੱਲਾਂ ਦਾ। ਬੀਬੀ ਸਤਵੰਤ ਕੌਰ ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਦੀ ਪੋਤੀ, ਭਾਈ ਅਮਰੀਕ ਸਿੰਘ ਦੀ ਬੇਟੀ, ਔਰ ਭਾਸ਼ਣ ਕਲਾ 'ਚ ਵੀ ਹੁਣ ਤਾਂ ਮਾਹਰ ਹੋ ਗਈ, ਔਰ ਲੋਕ ਇੱਜ਼ਤ ਵੀ ਕਰਦੇ ਨੇ, ਸਤਿਕਾਰ ਵੀ ਕਰਦੇ ਨੇ। ਜੇ ਬੀਬੀ ਆਉਂਦੀ ਹੈ ਇੱਧਰ, ਤਾਂ ਇਹਦਾ ਮਤਲਬ ਵੀ ਉਹ ਗਰੁੱਪ, ਉਹ ਧੜਾ ਵੀ ਆਪਣੇ ਆਪ ਹੀ ਨਾਲ ਆ ਗਿਆ।
ਇੱਕ ਹੋਰ ਸੀ, ਉਹਦੇ ਨਾਲ ਵੀ ਗੱਲ ਕਰ ਲਈ ਇਹਨਾਂ ਨੇ, ਉਹ ਹੈ ਵਾਰਸ ਪੰਜਾਬ ਦੇ ਬਾਪੂ ਤਰਸੇਮ ਸਿੰਘ, ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ ਖਾਲਸਾ ਦੇ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਹੋ ਗਈ। ਇਹਦਾ ਮਤਲਬ ਦੋ ਧਾਰਾਵਾਂ ਇਕੱਠੀਆਂ, ਯਾਨੀ ਉਹਦੇ 'ਚ ਇੱਧਰ ਕਹਾਣੀ ਹੋਰ, ਜਾਣੀ ਮੋਡਰੇਟ ਵੀ ਨੇ ਉੱਧਰ ਤੇ ਥੋੜ੍ਹੇ ਜਿਹੜੇ ਦੂਜੇ ਧੜਾ ਹੈ, ਜਿਹਨੂੰ ਕਦੇ ਕੋਈ ਗਰਮ ਦਿਲੀ ਹੈ ਜਾਂ ਪੰਥਕ ਜਥੇਬੰਦੀ ਜੋ ਮਰਜ਼ੀ ਲਓ, ਉਹ ਵੀ ਨੇ। ਹੁਣ ਉੱਥੇ ਵੀ ਇੱਕ ਵੱਡੀ ਗੱਲ ਹੈ ਕਿ ਉੱਥੇ ਕੌਣ ਇਮਰਜ ਹੁੰਦਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਆਹੀ ਕੁਛ ਹੋਵੇ, ਕੋਈ ਨਾ ਕੋਈ ਬੰਦਾ ਤਾਂ ਇਮਰਜ ਹੁੰਦਾ, ਐਡੀ ਵੀ ਤਾਂ ਕੋਈ ਗੱਲ ਨਹੀਂ ਹੈ। ਆਪਾਂ ਹੁਣ ਤੱਕ ਦੇਖਦੇ ਆਏ ਹਾਂ। ਮੈਂ ਇੱਕ ਗੱਲ ਵਾਰ-ਵਾਰ ਕਹਿੰਦਾ ਰਿਹਾ, ਪਿਛਲੀਆਂ ਵੀਡੀਓ 'ਚ ਤੁਸੀਂ ਸੁਣੀਆਂ ਹੋਣੀਆਂ, ਹੁਣ ਵੀ ਉਹੀ ਗੱਲ ਕਹਿ ਰਿਹਾ ਕਿ ਸ਼ਾਹ ਮੁਹੰਮਦਾ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਹੁਣ ਖਾਲਸਾ ਪੰਥ ਦੇ ਹੱਥ ਆ ਗਈ, ਸੰਗਤ ਦੇ ਹੱਥ ਆ ਗਈ, ਡੈਲੀਗੇਟ ਸਭ ਨੇ ਬਣਾਏ ਨੇ ਤੇ ਚੋਣ ਹੋਣੀ ਹੈ। ਤੇ ਚੋਣ ਹੋਣ ਤੋਂ ਬਾਅਦ ਜੇ ਕੋਈ ਵਧੀਆ ਲੀਡਰ ਚੁਣਿਆ ਜਾਂਦਾ ਜਿਹਨੂੰ ਸਾਰੇ ਐਕਸੈਪਟ ਕਰਦੇ ਨੇ, ਤਾਂ ਫਿਰ ਪਾਰਟੀ ਤਾਂ ਬਣ ਜੂਗੀ, ਸੁਰਜੀਤ ਹੋ ਜੂ, ਫਿਰ ਇੱਧਰ ਹੋ ਜੂ ਕਹਾਣੀ। ਇਹ ਗੱਲ ਵੀ ਪੱਕੀ ਹੈ। ਤੇ ਹਾਲ ਦੀ ਘੜੀ ਹੁੰਗਾਰਾ ਉਹਨਾਂ ਨੂੰ ਭਰਪੂਰ ਮਿਲਿਆ। ਉਹਨਾਂ ਦੇ ਵਿੱਚ ਕੌਣ ਆ ਸਕਦਾ, ਕੀ ਉੱਥੇ ਕੀ ਪ੍ਰੋਸਪੈਕਟਸ ਨੇ ਸਾਰੀ ਗੇਮ ਦੇ, ਉਹ 'ਤੇ ਵੀ ਗੱਲ ਕਰਨੀ ਹੈ ਇੱਕ ਵੱਖਰੀ ਵੀਡੀਓ ਦੇ ਵਿੱਚ। ਫਿਲਹਾਲ ਜਿਹੜੀ ਅੱਜ ਆਪਾਂ ਸਮੱਸਿਆ ਲੈ ਕੇ ਗੱਲ ਸ਼ੁਰੂ ਕੀਤੀ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਇੱਕ ਖੇਤਰੀ ਪਾਰਟੀ ਮੁੜ ਸੁਰਜੀਤ ਹੋਊ, ਇਹ ਸਵਾਲ ਸੀ। ਫਿਰ ਉਹਦੇ ਅਖੀਰ ਦੇ ਵਿੱਚ ਮੈਂ ਕਹਿਣਾ, ਹਰ ਇੱਕ ਬੰਦੇ ਦੀ ਇੱਛਾ ਹੈ, ਹਰ ਇੱਕ ਪੰਜਾਬੀ ਦੀ ਇੱਛਾ ਹੈ, ਹਰ ਇੱਕ ਪੰਥਕ ਤੇ ਪੰਜਾਬ ਹਿਤੈਸ਼ੀ ਦੀ ਇੱਛਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਤਕੜੀ ਹੋਵੇ, ਇਮਰਜ ਹੋਵੇ ਪੰਜਾਬ ਦੇ ਹਿੱਤਾਂ ਲਈ। ਪਰ ਸੁਖਬੀਰ ਸਿੰਘ ਬਾਦਲ ਬਾਰੇ ਲੋਕਾਂ ਦੇ ਮਨਾਂ 'ਚ ਬਹੁਤ ਰਿਜ਼ਰਵੇਸ਼ਨ ਹੈ। ਤੁਹਾਡਾ ਕੀ ਖਿਆਲ ਹੈ? ਤੁਸੀਂ ਮੈਨੂੰ ਦੱਸੋਗੇ ਕਮੈਂਟਸ ਦੇ ਵਿੱਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।